ਵੈਸੇ ਤਾਂ ਰਮਨਜੀਤ ਸਿੰਘ ਬਿੱਟੂ ਨੂੰ ਪੰਜਾਬ ਤੇ ਪੰਜਾਬੀ ਸੀਰੀਅਸ ਲੈਂਦੇ ਹੀ ਨਹੀਂ ਕਿਉਂਕਿ ਉਹ ਜਿਹੋ ਜੀ ਕੈਟਾਗਰੀ ਦਾ ਬੰਦਾ ਹੈ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਨੂੰ ਕਿਹੜੀ ਉਹਦੇ ਚ ਖੁੱਭੀ ਲੱਭ ਗਈ ਜਿਹੜਾ ਹਾਰਨ ਦੇ ਬਾਵਜੂਦ ਵੀ ਉਹਨੂੰ ਸੈਂਟਰ 'ਚ ਮਿਨਿਸਟਰ ਬਣਾਤਿਆ ਤੇ ਜਿਹੜਾ ਕਿਸੇ ਸਮੇਂ ਕਹਿੰਦਾ ਸੀ ਕਿ ਜੇ ਮੈਨੂੰ ਬੀਜੇਪੀ ਦਾ ਕੋਈ ਲੀਡਰ ਲੱਭ ਜੇ ਮੈਂ ਇਹਦੇ ਚਪੇੜੇ ਮਾਰਾਂ ਅੱਜ ਪਾਲਸਾਂ ਕਰਨ ਕਰਕੇ ਹੁਣ ਸਟੇਟ 'ਚ ਊਟ ਪਟੂੰਗ ਬਿਆਨ ਦੇਈ ਜਾਂਦਾ ਕਹਿੰਦਾ ਤਿੰਨ ਖੇਤੀ ਕਾਨੂੰਨ ਬਿਲ ਲਓ ਜੀ ਅਕਾਲੀ ਦਲ ਗਮਰਾਹ ਕਰੀ ਗਿਆ ਕਹਿੰਦਾ ਪਰ ਦਰਮੰਤਰੀ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਡੇਢ ਸਾਲ ਇਹਨਾਂ ਦਾ ਕਿ ਕਿਸਾਨ ਇਹ ਚਾਹੁੰਦੇ ਨਹੀਂ ਬਿਲ ਕਹਿੰਦਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਵਾਪਸ ਲੈ ਲੇ ਡੇਢ ਸਾਲ ਯਾਰ ਡੇਢ ਦੇ ਪ੍ਰਧਾਨ ਮੰਤਰੀ ਨੂੰ ਮਤਲਬ ਡੇਢ ਸਾਲ ਬਾਅਦ ਜਾ ਕੇ ਪਤਾ ਚੱਲਿਆ ਕਿ ਕਿਸਾਨ ਇਹ ਬਿਲ ਚਾਹੁੰਦੇ ਨਹੀਂ ਅਕਾਲੀ ਦਲ ਦਾ ਪਹਿਲੇ ਦਿਨ ਹੀ ਗਾਹ ਪਾਉਂਦਾ ਸੀ ਕਿ ਭਾਈ ਇਹ ਵਾਪਸ ਲਓ ਪਹਿਲੇ ਦਿਨ ਹੀ ਮੀਟਿੰਗ ਦੇ ਵਿੱਚ ਅਕਾਲੀ ਦਲ ਨੇ ਕਹਿੰਦਾ ਸੀ ਕਿ ਜੇ ਤੁਸੀਂ ਵਾਪਸ ਨਾ ਲਏ ਜੇ ਕਿਸਾਨਾਂ ਨੂੰ ਸੈਟੀਸਫਾਈ ਨਾ ਕੀਤਾ ਜੇ ਕਿਸਾਨਾਂ ਦੇ ਰਾਜ ਮੰਤਰੀ ਦੇ ਨਾਲ ਆਪਾਂ ਇਹ ਕੰਮ ਨਾ ਕਰਿਆ ਪਰ ਜੇ ਆ ਮੰਦੀ ਤੋਂ ਖਲਾਫ ਗਏ ਤਾਂ ਅਸੀਂ ਅਸਤੀਫਾ ਵੀ ਦੇਵਾਂਗੇ ਤੇ ਸਮਝੌਤਾ ਵੀ ਤੋੜਾਂਗੇ ਕਿ ਕਾਲੀ ਦਲ ਨੇ ਤਿੰਨ ਖੇਤੀ ਕਾਨੂੰਨਾਂ ਦੇ ਬਦਲੇ ਵਜੀਰੀਆਂ ਛੱਡੀਆਂ ਨੇ ਤੇ ਤੇਰੇ ਮੰਗ ਪਾਲਸਾ ਮਾਰ ਕੇ ਵਜੀਰੀਆਂ ਲਈਆਂ ਨਹੀਂ ਸਮਝੌਤੇ ਤੋੜੇ ਨੇ ਉਹਨਾਂ ਕਾਨੂੰਨ ਕਾਲੇ ਕਾਨੂੰਨਾ ਕਰਕੇ ਤੇ ਉਹ ਪੂਰੇ ਦੇਸ਼ ਦੇ ਕਰੋਨ ਸੀ ਪੂਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਸੀ ਸਾਰਾ 1 ਸਾਲ ਤੋਂ ਵੱਧ ਤਾਂ ਦਿੱਲੀ ਬੈਠੇ ਰਹੇ ਤੇ ਅੱਜ ਤੁਸੀਂ ਊਟ-ਬਟੂngੇ ਬਿਆਨ ਮਤਲਬ ਕੁਝ ਵੀ ਬੋਲ ਦੋਗੇ ਬਿਨਾ ਮਤਲਬ ਉਤੇ ਉਦੋਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਕੋਈ ਭਾਜਪਾ ਦਾ ਲੀਡਰ ਲੱਭ ਜੇ ਮੈਂ ਚਪੇੜੇ ਮਾਰੂੰਗਾ ਇਹੋ ਜੀ ਭਾਸ਼ਾ ਵਰਤਦੇ ਸੀ ਮਤਲਬ ਤੁਹਾਨੂੰ ਆਪਣੇ ਬਿਆਨਾਂ ਤੇ ਕੰਟਰੋਲ ਕਰਨਾ ਚਾਹੀਦਾ ਨਹੀਂ ਤੁਹਾਡੇ ਖਿਲਾਫ ਇੰਨਾ ਕੁਝ ਬੋਲਣ ਨੂੰ ਆ ਤੁਹਾਡੇ ਪਰਿਵਾਰ ਨੇ ਜੋ ਕੁਝ ਕੀਤਾ ਹੋਇਆ ਨਾ ਸਿੱਖਾਂ ਦੇ ਨਾਲ ਇੱਕ ਪੀੜੀ ਮਾਰੀ ਹੋਈ ਆ ਗੋਲੀਆਂ ਮਾਰ ਮਾਰ ਕੇ ਉੱਥੇ ਤਾਂ ਥੋੜੀ ਆਵਾਜ਼ ਨਹੀਂ ਨਿਕਲਦੀ ਉੱਥੇ ਤਾਂ ਚੁੰਮ ਵੀ ਨਹੀਂ ਕਰਦੇ ਉੱਥੇ ਬੋਲੋ ਨਾ ਜਰਾ ਬਣਾ ਜਾ ਪਤਾ ਲੱਗੇ ਕਿ ਕਿਹੜੇ ਭਾਵਿਤ ਦੀ ਆ ਸੋ ਇਸ ਲਈ ਭਾਰਤੀ ਜਨਤਾ ਪਾਰਟੀ ਨੂੰ ਵੀ ਅਪੀਲ ਆ ਕਿ ਇਹ ਬੰਦੇ ਨੂੰ ਨੱਥ ਪਾ ਕੇ ਰੱਖੋ ਊਠ ਪਟੋਂ ਕੋ ਬਿਆਨ ਦੇ ਕੇ ਐਵੇਂ ਇੱਥੇ ਮਾਹੌਲ ਨਾ ਖਰਾਬ ਕਰੇ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ